ਵਿਸ਼ਵ ਵਾਰਤਾ ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਸਿੰਘ ਮਜੀਠੀਆ ਦੇ ਮਾਮਲੇ ਦੇ ਵਿੱਚ ਹੁਣ ED ਦੀ ਐਂਟਰੀ ਹੋ ਚੁੱਕੀ ਹੈ। ਮਜੀਠੀਆ ED ਦੀ ਰਾਡਾਰ ਤੇ ਆ ਚੁੱਕੇ ਨੇ। ਅਕਾਲੀ ਆਗੂ ਮਜੀਠੀਆ ਦੀ ਸੰਪਤੀ ਮਾਮਲੇ ਦੇ ਵਿੱਚ ED ਵੱਲੋਂ ਜਾਇਜ਼ਾ ਮੰਗਿਆ ਗਿਆ ਹੈ। ED Bikram Singh Majithia ਦੇ ਮਾਮਲੇ ਵਿੱਚ ਐਕਸ਼ਨ ਮੋਡ ਦੇ ਵਿੱਚ ਆ ਗਈ ਹੈ। ਮਜੀਠੀਆ ਦੀ ਸੰਪਤੀ ਦਾ ਜਾਇਜ਼ਾ ED ਵੱਲੋਂ ਮੰਗਿਆ ਗਿਆ ਹੈ ਤੇ ਹੁਣ ਤੱਕ ਡਰੱਗ ਕੇਸ ਮਾਮਲੇ ਦੇ ਵਿੱਚ SIT ਵੱਲੋਂ ਮਜੀਠੀਆ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਸੀ। ਬਿਕਰਮ ਸਿੰਘ ਮਜੀਠੀਆ ਦੇ ਇਸ ਮਾਮਲੇ ਦੇ ਵਿੱਚ ਹੁਣ ED ਦੀ ਐਂਟਰੀ ਹੋ ਚੁੱਕੀ ਹੈ। SIT ਵੱਲੋਂ Punjab ਦੇ ਵਿੱਚ ਨਸ਼ਿਆਂ ਦੇ ਮਾਮਲੇ ਨੂੰ ਲੈ ਕੇ ਮਜੀਠੀਆ ਤੋਂ ਕਈ ਵਾਰ ਪੁੱਛਗਿੱਛ ਕੀਤੀ ਜਾ ਚੁੱਕੀ ਹੈ। ਕਾਂਗਰਸ ਵੇਲੇ ਦੀ ਸਰਕਾਰ ਦੇ ਵਿੱਚ ਮਜੀਠੀਆ ਦੇ ਉੱਪਰ ਇਹ ਕੇਸ ਦਰਜ ਕੀਤਾ ਗਿਆ ਸੀ। SIT ਵੱਲੋਂ ਇਸੇ ਕੇਸ ਨੂੰ ਲੈ ਕੇ ਲਗਾਤਾਰ ਜਾਂਚ ਕੀਤੀ ਜਾ ਰਹੀ ਸੀ ਤੇ ਹੁਣ ED ਵੱਲੋਂ ਮਜੀਠੀਆ ਦੇ ਨਾਲ ਸੰਬੰਧਿਤ ਪ੍ਰਾਪਰਟੀ, ਜੋ ਮਜੀਠੀਆ ਦੇ ਨਾਮ ਤੇ ਹੈ, 436 ਕਰੋੜ ਰੁਪਏ ਦੀ ਪ੍ਰਾਪਰਟੀ ਦਾ ਵੇਰਵਾ ਮੰਗਿਆ ਗਿਆ ਬਿਕਰਮ ਸਿੰਘ ਮਜੀਠੀਆ ਤੋਂ ED ਵੱਲੋਂ। ਸੂਤਰਾਂ ਦੇ ਹਵਾਲੇ ਦੇ ਨਾਲ ਇਹ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ। ED ਵੱਲੋਂ ਬਿਕਰਮ ਸਿੰਘ ਮਜੀਠੀਆ ਦੀ 436 ਕਰੋੜ ਰੁਪਏ ਦੀ ਪ੍ਰਾਪਰਟੀ ਦਾ ਜਾਇਜ਼ਾ ਵੇਰਵਾ ਮੰਗਿਆ ਗਿਆ ਹੈ। ਇਸ ਮਾਮਲੇ ਦੇ ਵਿੱਚ ਸੂਤਰਾਂ ਦੇ ਹਵਾਲੇ ਦੇ ਨਾਲ ਇਹ ਖਬਰ ਨਿਕਲ ਕੇ ਸਾਹਮਣੇ ਆਈ ਹੈ। ਸੂਤਰਾਂ ਮੁਤਾਬਕ ED ਵੱਲੋਂ 436 ਕਰੋੜ ਰੁਪਏ ਦੀ ਜਾਇਦਾਦ ਦਾ ਵੇਰਵਾ ਮੰਗਿਆ ਗਿਆ ਹੈ। ਖਬਰ ਇਹ ਵੀ ਹੈ ਕਿ ਮਜੀਠੀਆ ਸੰਪਤੀ ਮਾਮਲੇ ਦੇ ਵਿੱਚ ED ਵੱਲੋਂ ਜਾਂਚ ਕੀਤੀ ਜਾ ਸਕਦੀ ਹੈ। ਸੂਤਰਾਂ ਦੇ ਹਵਾਲੇ ਦੇ ਨਾਲ ਇਹ ਖਬਰ ਸਾਹਮਣੇ ਆਈ ਹੈ ਕਿ ED ਵੱਲੋਂ ਮਜੀਠੀਆ ਦੀ ਸੰਪਤੀ ਮਾਮਲੇ ਦੇ ਵਿੱਚ ਡਿਟੇਲ ਜਾਣਕਾਰੀਆਂ ਮੰਗੀਆਂ ਗਈਆਂ ਨੇ। ਇਸ ਤੋਂ ਇਲਾਵਾ ਇਸ ਦੇ ਨਾਲ ਜੁੜੀਆਂ ਬੈਂਕ ਡਿਟੇਲਸ ਵੀ ED ਦੇ ਹੱਥ ਲੱਗੀਆਂ ਹਨ। ਮਜੀਠੀਆ ਦੇ ਪਰਿਵਾਰ ਦੀਆਂ ਸੰਪਤੀਆਂ ਦੀ ਡਿਟੇਲ ਵੀ ED ਵੱਲੋਂ ਮੰਗੀ ਗਈ ਹੈ। ਮਜੀਠੀਆ ਦੀ ਕੁੱਲ ਸੰਪਤੀ 436 ਕਰੋੜ ਰੁਪਏ ਦੀ ਪ੍ਰਾਪਰਟੀ ਦੀ ਡਿਟੇਲ ਮੰਗੀ ਗਈ ਹੈ। ਇਸ ਸੰਬੰਧ ਦੇ ਵਿੱਚ ਸੂਤਰਾਂ ਮੁਤਾਬਕ ਇਹ ਜਾਣਕਾਰੀ ਸਾਹਮਣੇ ਆਈ ਹੈ ਕਿ ਵੇਰਵਾ ਮੰਗਿਆ ਗਿਆ ਹੈ। ਆਮਦਨ ਦੇ ਸਰੋਤਾਂ ਬਾਰੇ ਵੀ ED ਵੱਲੋਂ ਜਾਣਕਾਰੀ ਮੰਗੀ ਗਈ ਹੈ। ED ਵੱਲੋਂ ਹੁਣ ਇਸ ਮਾਮਲੇ ਦੀ ਜਾਂਚ ਵੀ ਕੀਤੀ ਜਾ ਸਕਦੀ ਹੈ ਕਿ ਆਖਰ 436 ਕਰੋੜ ਰੁਪਏ ਦੀ ਜਾਇਦਾਦ ਮਜੀਠੀਆ ਕੋਲ ਕਿਸ ਤਰ੍ਹਾਂ ਆਈ। ਪੂਰੇ ਮਾਮਲੇ ਨੂੰ ਕਿਤੇ ਨਾ ਕਿਤੇ ਮਨੀ ਲਾਂਡਰਿੰਗ ਦੇ ਨਾਲ ਵੀ ਜੋੜ ਕੇ ਦੇਖਿਆ ਜਾ ਸਕਦਾ ਹੈ। ਇਹ ਮਾਮਲਾ ਸਮਝਿਆ ਜਾ ਰਿਹਾ ਹੈ ਕਿ ED ਇਸ ਮਾਮਲੇ ਨੂੰ ਲੈ ਕੇ ਜਾਂਚ ਨੂੰ ਅੱਗੇ ਵਧਾ ਸਕਦੀ ਹੈ। ਸੂਤਰਾਂ ਦੇ ਹਵਾਲੇ ਦੇ ਨਾਲ ਇਹ ਖਬਰ ਸਾਹਮਣੇ ਆਈ ਹੈ। ਕੁਝ ਹੀ ਦੇਰ ਦੇ ਵਿੱਚ ਸੰਭਾਵਿਤ ਤੌਰ ਤੇ ਇਸ ਖਬਰ ਦੀ ਡਿਟੇਲ ਜਾਣਕਾਰੀ ਮਿਲ ਜਾਵੇਗੀ ਕਿ ਕਿਸ ਕਿਸਮ ਦੇ ਕਾਗਜ਼ ਮਜੀਠੀਆ ਕੋਲੋਂ ED ਵੱਲੋਂ ਮੰਗੇ ਗਏ ਨੇ। ਖਾਸ ਤੌਰ ਤੇ ਇਹ ਜਾਂਚ ਦਾ ਵਿਸ਼ਾ ਹੈ ਕਿ ਮਜੀਠੀਆ ਕੋਲ 436 ਕਰੋੜ ਦੀ ਪ੍ਰਾਪਰਟੀ ਕਿਵੇਂ ਆਈ। ED ਵੱਲੋਂ ਇਹ ਸਵਾਲ ਮਜੀਠੀਆ ਤੋਂ ਵੀ ਪੁੱਛਿਆ ਗਿਆ ਹੈ ਤੇ ਸੰਭਾਵਿਤ ਰੂਪ ਦੇ ਵਿੱਚ ਇਸ ਦੀ ਜਾਂਚ ED ਵੱਲੋਂ ਕੀਤੀ ਜਾਵੇਗੀ। ਸੋ 436 ਕਰੋੜ ਰੁਪਏ ਦੇ ਇਸ ਪ੍ਰਾਪਰਟੀ ਦੇ ਮਾਮਲੇ ਨੂੰ ਲੈ ਕੇ ED ਵੱਲੋਂ ਪ੍ਰਾਪਰਟੀ ਦੇ ਕਾਗਜ਼ ਵੀ ਮੰਗੇ ਗਏ ਨੇ ਤੇ ਇਹ ਵੀ ਪੁੱਛਿਆ ਗਿਆ ਹੈ ਕਿ ਮਜੀਠੀਆ ਕੋਲ ਇਹ 436 ਕਰੋੜ ਰੁਪਏ ਦੀ ਪ੍ਰਾਪਰਟੀ ਕਿਸ ਤਰ੍ਹਾਂ ਆਈ ਹੈ। ਆਮਦਨ ਦੇ ਸਰੋਤਾਂ ਬਾਰੇ ਵੀ ਜਾਣਕਾਰੀ ਮੰਗੀ ਗਈ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਆਉਂਦੇ ਦਿਨਾਂ ਦੇ ਵਿੱਚ ਪ੍ਰਾਪਰਟੀ ਦਾ ਇਹ ਮਾਮਲਾ ਕੀ ਰੁਖ ਅਖਤਿਆਰ ਕਰਦਾ ਹੈ।